ਜੀ ਫਤਿਹ ਬਾਲਾ ਜੀ ਕੀ ਮਾਮਲਾ ਹੈ ਮੰਨ ਸਰ ਜੀ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਦੇ ਦਿੱਸ਼ਾ ਨਿਰਦੇਸ਼ ਹੈ ਜਿਲੇ ਦੇ ਵਿੱਚ ਵਕਵਾਕ ਤਮਾਂ ਤੇ ਨਾਕਾਬੰਦੀ ਕੀਤੀ ਗਈ ਸੀ ਤੇ ਅੱਜ ਇਥੇ ਗੋਇੰਡਵਾਲ ਸਾਹਿਬ ਵਿਖੇ ਜਿਹੜਾ ਬਾਬਾ ਦੰਦਿਆ ਦਾ ਪੁੱਲ ਦਾ ਪਿੱਛੇ ਨਾਕਾ ਸੀਗਾ ਉੱਥੇ ਪੁਲਿਸ ਪਾਰਟੀ ਵੱਲੋਂ ਚੈਕਿੰਗ ਕੀਤੀ ਜਾ ਰਹੀ ਸੀ ਜੀ ਇੱਕ ਤੋਂ ਬਿਨਾ ਨੰਬਰ ਤੋਂ ਜਿਹੜੀ ਸਿਫਟ ਗੱਡੀ ਸੀਗੀ ਉਹ ਨਾਕਾਬੰਦੀ ਨੂੰ ਵੇਖ ਕੇ ਉਹਨਾਂ ਨੇ ਟਰਨ ਕੀਤਾ ਤੇ ਜਦੋਂ ਪੁਲਿਸ ਪਾਰਟੀ ਨੇ ਇਮੀਡੀਏਟਲੀ ਚੇਸ ਕੀਤਾ ਤਾਂ ਐਸ ਐਚ ਓ ਚੌਂਕੀ ਚਾਰ ਜਿਹੜੇ ਆਪਣਾ ਕਬੰਦੀ ਦੇ ਪ੍ਰੈਜ਼ੈਂਸ ਸੀ ਤਾਂ ਉਹ ਉਹ ਉਹਨਾਂ ਵੱਲੋਂ ਜਿੱਥੇ ਆਪਾਂ ਹੁਣ ਮੌਕੇ ਤੇ ਖੜੇ ਆ ਇੱਥੇ ਗੱਡੀ ਮੋੜ ਲਈ ਜੀ ਤੇ ਪੁਲਿਸ ਪਾਰਟੀ ਵੱਲੋਂ ਉਹਨਾਂ ਨੂੰ ਮੈਸੇਜ ਦਿੱਤਾ ਗਿਆ ਵੀ ਉਹ ਰੁਕਣ ਤੇ ਚੈਕਿੰਗ ਨਾਲ ਕੋਆਪਰੇਟ ਕਰਨ ਜੀ ਪਰ ਉਹਨਾਂ ਨੇ ਜਿਹੜੀ ਉਹਨਾਂ ਦੀ ਗੱਡੀ ਕਿਉਂਕਿ ਸੜਕ ਤੋਂ ਉੱਤਰ ਗਈ ਸੀ ਉਹਨਾਂ ਨੇ ਉੱਤਰ ਕੇ ਪੁਲਿਸ ਪਾਰਟੀ ਤੇ ਫਾਇਰਿੰਗ ਸ਼ੁਰੂ ਕਰ ਦਿੱਤੀ ਤਾਬਰ ਤੋੜ ਤੇ ਜਵਾਬੀ ਫਾਇਰਿੰਗ ਦੇ ਵਿੱਚ ਅ ਕਿਉਂਕਿ ਗੱਡੀ ਦੇ ਵਿੱਚ ਦੋ ਬੰਦੇ ਸਵਾਰ ਸੀ ਇੱਕ ਜਿਹੜਾ ਡਰਾਈਵ ਕਰ ਰਿਹਾ ਸੀ ਤੇ ਇੱਕ ਕੋ-ਡਰਾਈਵਰ ਸੀਗਾ ਜੀ ਤੇ ਜਵਾਬੀ ਫਾਇਰਿੰਗ ਦੇ ਵਿੱਚ ਜਿਹੜਾ ਸੀਗਾ ਗੁਰਸੇਵਕ ਸਿੰਘ ਏਲੀਅਸ ਬੰਮ ਬਨਾਮ ਦਾ ਵਿਅਕਤੀ ਸੀ ਉਹਦੀ ਲੱਤੇ ਹੋਣੀ ਲੱਗੀ ਉਹਨੂੰ ਇਮੀਡੀਏਟਲੀ ਫਰਸਟ ਏਡ ਦੇ ਲਈ ਹਸਪੀਟਲ ਲੈ ਕੇ ਗਏ ਜੇ ਪੁਲਿਸ ਪਾਰਟੀ ਦੂਜਾ ਜਿਹੜਾ ਬੰਦਾ ਸੀਗਾ ਡਰਾਈਵਰ ਉਹ ਮੌਕੇ ਤੋਂ ਫਰਾਰ ਹੋਇਆ ਵੱਖ-ਵੱਖ ਟੀਮਾਂ ਬਣਾ ਕੇ ਇਲਾਕੇ ਦੇ ਵਿੱਚ ਉਹਦੀ ਭਾਲ ਜਾਰੀ ਹੈ ਮੈਨੂੰ ਮੈਂ ਜਿਹੜਾ ਇਹ ਹੈਗਾ ਸੀ ਇਹ ਬੰਮ ਕੇ ਅਟੈਚਮੈਂਟ ਇਹਦੀ ਕਿਸ ਦੇ ਨਾਲ ਸੀ ਔਰ ਕੋਈ ਸਾਹਮਣੇ ਆਇਆ ਕੁਝ ਚੀਜ਼ ਬੰਦੇ ਦੀ ਬੜੀ ਵੱਡੀ ਕ੍ਰਾਈਮਨਲ ਹਿਸਟਰੀ ਹੈ 6 ਦੇ ਤੇ ਪਰਚੇ ਦਰਜ ਨੇ ਜਿਨ੍ਹਾਂ 'ਚ ਮਰਡਰ ਅਟੈਂਪਟ ਟੂ ਮਰਡਰ ਪਿੰਸ 7302 ਆਰਮਜ਼ ਐਕਟ ਦੇ ਪਰਚੇ ਦਰਜ ਨੇ ਤੇ ਸਤਾਨਸ਼ੋਰਾ ਗੈਂਗ ਦੇ ਨਾਲੇ ਉਹਦਾ ਮੈਂਬਰ ਹੈ ਤੇ ক্লোਜ਼ਲੀ ਇਨਵੋਲਡ ਹੈ ਕੋਈ ਵੈਪਨ ਵੈਪਨ ਦੀ ਰਿਕਵਰੀ ਹੋਈ ਹੈ ਇਹਦੇ ਕੋਲ ਅ ਇਹਨੇ ਕੋਲ ਕੋਈ ਵੈਪਨ ਆਪਣੇ ਕੋਲ ਰਿਕਵਰ ਹੋਇਆ ਹੈ ਹਾਂਜੀ ਅ ਰਿਕਵਰੀ ਤੋਂ ਬਾਅਦ ਇਹ ਕਿ ਫੋਰੈਂਸਿਕ ਟੀਮ ਨੂੰ ਬੁਲਾਇਆ ਗਿਆ ਮੌਕੇ ਤੇ ਅਸੀਂ ਸਾਰੇ ਖੜੇ ਹਾਂ ਤੇ ਪਰਚਾ ਦਰਜ ਕਰਕੇ ਕਾਨੂੰਨਤਾਵ ਕੱਕਾ ਕੀ ਕੀਤਾ ਠੀਕ